ਪਿਛਲੇ ਸਮੇਂ ਤੋਂ ਨਹਿਰਾਂ ਜਿਹੜੀਆਂ ਉਹ RCC concrete ਦੇ ਥਰੂ ਆ ਜਿਹੜੀਆਂ ਉਹ ਪੱਕੀਆਂ ਕੀਤੀਆਂ ਜਾ ਰਹੀਆਂ ਹੈਗੀਆਂ। ਤੁਹਾਨੂੰ ਕਿਵੇਂ ਲੱਗਦਾ ਵੀ ਇਸ ਚੀਜ਼ ਦੇ ਨਾਲ ਕਿੰਨਾ ਕੁ ਪ੍ਰਭਾਵ ਪਿਆ ਹੈਗਾ, ਪੰਜਾਬ ਦੀ ਧਰਤੀ ਨੂੰ ਕਿੰਨਾ ਕੁ ਪ੍ਰਭਾਵ ਪਿਆ ਹੈਗਾ, ਪਾਣੀ ਦਾ ਉਹਨਾਂ ਥਾਵਾਂ ਦੇ ਉੱਤੇ ਪੱਧਰ ਕਿਸ ਤਰ੍ਹਾਂ ਦਾ ਹੋਇਆ ਹੈ?
ਬਲਰਾਜ, ਮੈਂ ਆਪਣੀ ਗੱਲ ਦੱਸਾਂ, ਜਿਹੜੀ ਗੰਗ ਕਨਾਲ ਆ ਜਿਹੜੀ ਕਿ ਬਾਰੇ ਕੇ ਹੈਡ ਚੋਂ ਨਿਕਲਦੀ ਹੈਗੀ ਆ ਔਰ ਰਾਜਸਥਾਨ ਜਾਂਦੀ ਆ, ਉਹਦੇ 'ਚ ਸਿਰਫ ਥੋੜ੍ਹਾ ਪਾਣੀ ਨਿਕਲਦਾ, ਉਹ ਸਾਡੇ 5-7 ਪਿੰਡਾਂ ਨੂੰ ਜਿਹੜਾ ਹੈਗਾ ਉਹ ਲੱਗਦਾ ਹੈਗਾ।
ਜੀ,
ਸਾਡੀ ਜ਼ਮੀਨ ਕਿਲੋਮੀਟਰ ਤੋਂ ਦੇ ਕਰੀਬ ਥੋੜ੍ਹਾ ਵੱਧ ਹੋਊਗੀ, ਉਹ ਗੰਗ ਕਨਾਲ ਤੋਂ ਦੂਰ ਆ। ਔਰ ਕੁਝ ਸਾਲ ਪਹਿਲਾਂ ਉੱਥੇ ਜਿਹੜੀ ਸੀਗੀ ਉਹ ਉਹਨਾਂ ਨੇ ਬ੍ਰਿਕ ਲਾਈਨਿੰਗ ਕੀਤੀ, ਇੱਟਾਂ ਲਾ ਕੇ ਪੱਕਾ ਕੀਤਾ, ਕੰਕਰੀਟ ਨਹੀਂ, ਇੱਟਾਂ ਲਾ ਕੇ ਕੀਤਾ। ਉਹਦੇ ਨਾਲ ਵੀ ਮਤਲਬ ਜਿਹੜਾ ਹੈਗਾ ਉਹ ਭੱਜ ਭੁੱਜ ਜਾਂਦੀਆਂ ਨੇ, ਉਹ ਰੀਚਾਰਜ ਵਾਲਾ ਜਿਹੜੀ ਦਿੱਕਤ ਉਨੀ ਨਹੀਂ ਆਉਂਦੀ ਜਿੰਨੀ ਇਹਦੇ ਨਾਲ ਕੰਕਰੀਟ ਨਾਲ ਆਉਂਦੀ, ਤਾਂ ਥੱਲੇ ਸੀਪੇਜ ਹੋਣ ਹੀ ਨਾ ਦਿੰਦਾ ਗਾ। ਸਾਡੀ ਮੋਟਰ ਜਿਹੜੀ ਉੱਪਰ ਪਈ ਸੀਗੀ, ਕਿਉਂਕਿ ਉਹ ਨਹਿਰ ਬੰਦੀ ਲੰਮਾ ਸਮਾਂ ਰਹੀ, ਕਿਉਂਕਿ ਨਹਿਰ ਜਦੋਂ ਪੱਕੀ ਹੋ ਰਹੀ ਸੀਗੀ ਤਾਂ 10 ਫੁੱਟ ਖੂਹੀ ਪੱਟ ਕੇ ਮੋਟਰ ਥੱਲੇ ਰੱਖੀ ਗਈ।
ਕਿੰਨੇ ਕੁ ਸਮੇਂ ਦੇ ਵਿੱਚ ਇਹ ਹੋਇਆ ਬਾਈ?
ਇਹ ਮੈਂ ਤੁਹਾਨੂੰ ਦੱਸਦਾ, ਇਹ ਤਾਂ ਉਦੋਂ ਮੈਂ ਆਪਣਾ ਗ੍ਰੈਜੂਏਸ਼ਨ ਕਰ ਰਿਹਾ ਸੀਗਾ ਸਨ 2001-2 ਉਸ ਗੇੜ ਦੀ ਗੱਲ ਹੈਗੀ ਹੈ।
ਜੀ,
10 ਫੁੱਟ ਡੂੰਘੀ ਖੂਹੀ ਪੱਟ ਕੇ ਥੱਲੇ ਮੋਟਰ ਰੱਖੀ, ਯਾਨੀ ਕਿ ਪਾਣੀ ਜਿਹੜਾ ਸੀ ਉਹ ਨੀਵਾਂ ਹੋ ਗਿਆ। ਜਦੋਂ ਨਹਿਰ ਚੱਲ ਪਈ ਉਹ ਖੂਹੀ ਪਾਣੀ ਨਾਲ ਭਰ ਗਈ। ਇਸ ਗੱਲ ਨੂੰ ਕਈ ਸਾਲ ਹੋ ਗਏ, ਹੋ ਸਕਦਾ 2 ਦਹਾਕੇ ਹੋ ਗਏ, ਤੇ ਮੋਟਰ ਸਾਡੀ ਅੱਜ ਵੀ ਉੱਪਰ ਪਈ ਆ
ਜੀ,
ਕਿਉਂਕਿ ਉਹ ਜਿੱਥੇ ਨਹਿਰਾਂ ਦੇ ਆਲੇ ਦੁਆਲੇ ਜਿਹੜੀ ਜ਼ਮੀਨ ਹੈਗੀ ਆ, ਜਿਹੜਾ ਉਹ ਸੀਪੇਜ ਰਾਹੀਂ ਹੈਗਾ, ਉਹ ਜਿਹੜਾ ਪੋਲੂਟਡ ਪਾਣੀ ਆ ਉਹਦਾ ਵੀ ਤਾਂ ਹੱਲ ਕਰਦੇ ਆ ਨਾ, ਕਿਉਂਕਿ ਇਹ ਵੀ ਮੰਨਿਆ ਜਾਂਦਾ ਕਿ ਜਿਹੜਾ ਪੋਲੂਸ਼ਨ ਦਾ ਸੋਲੂਸ਼ਨ ਆ ਉਹ ਡਿਲੂਸ਼ਨ ਆ, ਕਿ ਵੀ ਪਾਣੀ ਉਹ 'ਚ ਪਾਏਗਾ। ਜਿਵੇਂ ਆਪਾਂ ਇੱਥੇ ਫਰੀਦਕੋਟ ਜਦੋਂ ਨਹਿਰਾਂ ਪੱਕੀਆਂ ਦੇ ਖਿਲਾਫ ਅੰਦੋਲਨ ਲੜਿਆ, ਰੋਕਿਆ ਵੀ ਨਹਿਰਾਂ ਪੱਕੀਆਂ ਨਹੀਂ ਕਰਨੀਆਂ ਗੀਆਂ, ਤਾਂ ਹਰਿੰਦਰਾ ਨਗਰ 'ਚ ਇਹ ਸੀਗਾ ਕਿ ਜਦੋਂ ਨਹਿਰੀ ਬੰਦੀ ਆ ਜਾਂਦੀ ਆ ਉਦੋਂ 600-700 ਤੱਕ TDS ਚਲਾ ਜਾਂਦਾ, ਜਦੋਂ ਨਹਿਰ ਚੱਲ ਪੈਂਦੀ ਉਹ TDS 150 ਤੋਂ 200 ਰਹਿ ਜਾਂਦਾ, ਕਿਉਂਕਿ ਸੀਪੇਜ ਰਾਹੀਂ ਪਾਣੀ ਉਹ 'ਚ ਮਿਲ ਜਾਂਦਾ, ਉਹ ਘੁਲ ਜਾਂਦਾ ਹੈਗਾ TDS ਜਿਹੜਾ ਹੈਗਾ, ਤੇ ਉਹ ਪਾਣੀ ਜਿਹੜਾ ਪੀਣ ਯੋਗ ਹੋ ਜਾਂਦਾ ਹੈਗਾ, ਹਨਾ। ਤੋ ਇਹ ਤਾਂ ਜਿਹੜੀ ਇਹ ਬਣਤਰ ਹੈਗੀ ਆ ਅਸਲ 'ਚ ਇਹਨਾਂ ਨੇ ਨਹਿਰਾਂ ਨੂੰ ਪਾਈਪਾਂ ਬਣਾਤਾ ਇੱਕ ਤਰ੍ਹਾਂ ਦਾ। ਜਿਹੜੀ ਇਹ ਸੀਪੇਜ ਹੁੰਦੀ ਸੀ ਆਲੇ ਦੁਆਲੇ, ਮਤਲਬ ਦੂਰ ਦੁਰਾਡੇ ਤੱਕ ਜਿਹੜੇ ਹੈਗੇ ਸੀ ਉਹ ਲੋਕਾਂ ਨੂੰ ਪਾਣੀ ਵਧੀਆ ਮਿਲਦਾ ਸੀਗਾ, ਠੀਕ ਹੈ। ਨਹਿਰਾਂ ਪੱਕੀਆਂ ਕਰਨ ਦਾ ਜਿਹੜਾ ਪ੍ਰੋਜੈਕਟ ਹੈਗਾ ਉਹ ਅਸਲ ਦੇ ਵਿੱਚ ਠੀਕ ਨਹੀਂ ਹੈਗਾ, ਉਹ ਗੈਰ ਕੁਦਰਤੀ ਹੈਗਾ, ਕੁਦਰਤ ਦੇ ਖਿਲਾਫ ਆ, ਉਹਨੂੰ ਬੰਦ ਕਰਨਾ ਚਾਹੀਦਾ ਹੈਗਾ। ਤੇ ਜੇ ਨਹਿਰਾਂ ਦੀ ਅਸਲ ਦੇ ਵਿੱਚ ਜਦੋਂ ਹੁੰਦਾ ਕਿ ਨਹਿਰਾਂ ਦੀ ਪ੍ਰੋਪਰ ਸਫਾਈ ਹੋਣੀ ਚਾਹੀਦੀ ਆ। ਈਸਟਰਨ ਕਨਾਲ ਨਹਿਰ ਸਾਡੇ ਪਿੰਡ ਕੋਲ ਦੀ ਗੁਜ਼ਰਦੀ ਆ, ਦੋ ਨਹਿਰਾਂ ਵਿਚਕਾਰ ਸਾਡਾ ਪਿੰਡ ਪੈਂਦਾ ਆਪਣਾ।
ਈਸਟਰਨ ਕਨਾਲ ਪਿਛਲੇ ਸਾਲ ਬਿਲਕੁਲ ਐ ਕੰਢਿਆਂ ਤੇ ਸੀ। ਉਹ ਗੀਤਾਂ 'ਚ ਨਹੀਂ ਸ਼ੂਟਿੰਗ ਜਿਹੀ ਹੁੰਦੀ, ਪਾਣੀ 'ਚ ਐ ਹੱਥ ਮਾਰਦੇ ਹੁੰਦੇ ਆ, ਉਹ ਨਹਿਰ ਦੇ ਕੰਢੇ ਤੇ ਆ ਕੇ ਐ ਸੀਗਾ, ਪਾਣੀ 'ਚ ਐ ਹੱਥ ਵੱਜਦਾ ਸੀਗਾ, ਐ ਲੱਗਦਾ ਸੀਗਾ ਵੀ ਇਹ ਨਹਿਰ ਟੁੱਟਣ ਵਾਲੀ ਆ।
ਹੂੰ ਜੀ।
ਅਸੀਂ ਉੱਥੇ ਹੈੱਡ ਤੇ ਗਏ, ਉਹ ਜਾਂਦਿਆਂ ਤੱਕ ਉਹਨਾਂ ਨੇ ਪਾਣੀ ਥੋੜ੍ਹਾ ਘਟਾ ਤਾ, ਕਹਿੰਦਾ ਵੀ ਹੋਰ ਵੀ ਪਿੰਡਾਂ ਦੇ ਲੋਕ ਆ ਗਏ ਇੱਥੇ। ਉਸ ਨਹਿਰ ਦੀ ਕਪੈਸਿਟੀ 3300 ਕਿਊਸਕ ਆ ਤੇ ਜਦੋਂ ਕੰਢਿਆਂ ਤੇ ਵਹਿ ਰਹੀ ਸੀ ਉਹ 2600 ਕਿਊਸਕ ਸੀਗੀ, ਯਾਨੀ ਕੁਝ 700 ਕਿਊਸਕ ਪਾਣੀ ਹੋਰ ਪੈ ਸਕਦਾ।
ਹੂੰ ਹੂੰ
ਪਰ ਇਹਨਾਂ ਨੇ ਵੀ ਕੰਕਰੀਟ ਕਰਨਾ, ਉਹਨਾਂ ਨੂੰ ਜਿਹੜੀ ਥੱਲੋਂ ਖਲਾਈ ਕਰਨ ਦੀ ਲੋੜ ਆ, ਸਫਾਈ ਕਰਨ ਦੀ ਲੋੜ ਹੈਗੀ ਆ। ਹੁਣ ਨਹਿਰੀ ਵਿਭਾਗ ਤਾਂ ਕੋਈ ਭਰਤੀਆਂ ਹੀ ਨਹੀਂ ਹੈ। ਨਹਿਰੀ ਵਿਭਾਗ ਤਾਂ ਇਹਨਾਂ ਨੇ ਮਤਲਬ ਜਿਹੜੀਆਂ ਇਹਨਾਂ ਦੀਆਂ ਨਹਿਰੀ ਕੋਠੀਆਂ ਨੇ ਬਹੁਤ ਸਾਰੀਆਂ ਥਾਵਾਂ 'ਤੇ ਖੰਡਰ ਬਣੀਆਂ ਜਾਂਦੀਆਂ ਨੇ, ਹੈ ਨਾ।
ਹੂੰ।
ਉਹ ਮਹਿਕਮੇ ਨੂੰ ਲਗਾਤਾਰ ਉਹਦਾ ਜਿਹੜਾ ਹੈਗਾ ਭੋਗ ਪਾਇਆ ਜਾਂਦਾ, ਉਹ 'ਚ ਕਿੰਨੀਆਂ ਹਜ਼ਾਰਾਂ ਪੋਸਟਾਂ ਖਾਲੀ ਪਈਆਂ ਨੇ ਜਿਹੜੀਆਂ ਭਰਨ ਦੀ ਜ਼ਰੂਰਤ ਹੈਗੀ ਆ, ਹੈ ਨਾ। ਤੋ ਉਹ ਜਿਹੜਾ ਨਹਿਰਾਂ ਨੂੰ ਪੱਕੀਆਂ ਕਰਨ ਵਾਲਾ ਪ੍ਰੋਜੈਕਟ ਹੈਗਾ ਉਹ ਬਿਲਕੁਲ ਹੀ ਜਿਹੜਾ ਗਲਤ ਹੈਗਾ। ਇਹ ਪਾਣੀ ਦਾ ਸੰਕਟ ਵਧਾਏਗਾ, ਨਾ ਕਿ ਘਟਾਏਗਾ।
ਅੱਛਾ ਬਾਈ ਜੀ, ਕਹਿੰਦੇ ਹੈਗੇ ਉਹਨਾਂ ਨੇ ਇਹ ਕਿਹਾ ਸੀਗਾ, ਪ੍ਰਚਾਰਿਆ ਇਹ ਗਿਆ ਕਿ ਕਿਸਾਨਾਂ ਦੀ ਇਹ ਡਿਮਾਂਡ ਸੀਗੀ, ਉਹਨਾਂ ਨੇ ਉਹ ਕਹਿੰਦੇ ਵੀ ਆਸੇ-ਪਾਸੇ ਆ ਜਿਹੜਾ ਸੇਮ ਇੰਨੀ ਜ਼ਿਆਦਾ ਹੋ ਜਾਂਦੀ ਸੀਗੀ ਵੀ ਫਸਲ ਨਹੀਂ ਹੁੰਦੀ ਸੀਗੀ ਤੇ ਵੀ।
ਇਹ ਨਾ ਬਲਰਾਜ, ਹਰ ਥਾਂ ਤੇ ਜਿਵੇਂ ਆਪਾਂ ਕਹਿੰਦੇ ਕਿ ਵੀ ਹਰ ਰੋਜ਼ ਐਤਵਾਰ ਨਹੀਂ ਹੁੰਦਾ ਗਾ, ਹੈ ਨਾ।
ਹੂੰ
ਅਸੀਂ ਕਹਿੰਦੇ ਕਿ ਜਿਹੜਾ ਇਲਾਕਾ ਜਿਹੜੀ ਫਸਲ ਨੂੰ ਮੰਨਦਾ ਉਹ ਉਗਾਓ, ਜਿਹੜੇ ਇਲਾਕੇ ਦੀ ਦਿੱਕਤ ਆ ਉਸ ਇਲਾਕੇ ਦੀ ਦਿੱਕਤ ਕਰੋ, ਤੁਸੀਂ ਹੱਲ ਕਰੋ ਨਾ।
ਹੂੰ ਹੂੰ
ਜੇ ਕਿਤੇ ਸੇਮ ਸੀ, ਮੰਨ ਲਓ ਉਹਨਾਂ ਨੇ ਮੰਗ ਕਰ ਲਈ ਇਹ, ਤੇ ਜਿੱਥੇ ਸੇਮ ਨਹੀਂ ਹੈਗੀ ਤੁਸੀਂ ਉੱਥੇ ਹੀ ਪੱਕੀਆਂ ਕਰ ਦੋਗੇ।
ਹੂੰ ਹੂੰ ਜੀ।
ਮਤਲਬ ਅਸਲ ਦੇ ਵਿੱਚ ਕੀ ਆ ਕਿ ਬਹਾਨਾ ਬਣਾ ਲਿਆ ਜਾਂਦਾ, ਇਹਨਾਂ ਨੂੰ ਕੋਈ ਗੱਲ ਮਿਲ ਜੇ ਸਹੀ, ਠੀਕ ਆ।
ਹੂੰ
ਸੇਮ ਦਾ ਕਾਰਨ ਨਹਿਰਾਂ ਨਹੀਂ ਹੈ।
ਜੀ।
ਜਿਹੜੇ ਬਹੁਤ ਸਾਰੇ ਇਲਾਕਿਆਂ 'ਚ ਨਹਿਰਾਂ ਚੱਲੀਆਂ ਉੱਥੇ ਸੇਮ ਸੀ, ਸੇਮ ਚਲੀ ਗਈ।
ਹੂੰ
ਸੇਮ ਤਾਂ ਖੜੀ ਨਹੀਂ ਰਹਿੰਦੀ ਗੀ, ਸੇਮ ਤਾਂ ਟਰੈਵਲ ਕਰਦੀ ਹੈ, ਸੇਮ ਤਾਂ ਅੱਜ ਇੱਥੇ ਗਾਂਹ ਦੀ ਤੁਰੀ ਜਾਂਦੀ ਹੈ, ਸੇਮ ਤਾਂ ਚਿਰ ਸਥਾਈ ਥੋੜ੍ਹਾ ਹੁੰਦੀ ਕਿਸੇ ਥਾਂ ਜਗ੍ਹਾ 'ਤੇ।
ਜੀ।
ਤੇ ਪਰ ਉਹ ਪਾਣੀ ਤਾਂ ਸਾਨੂੰ ਹਮੇਸ਼ਾ ਲਈ ਚਾਹੀਦਾ। ਉਹ ਮੰਨ ਲਓ ਉਹਨਾਂ ਨੇ ਇਹ ਬਹਾਨਾ ਬਣਾ ਕੇ ਨਹਿਰਾਂ ਪੱਕੀਆਂ ਕਰਤੀਆਂ, ਤੁਸੀਂ ਉਹਨਾਂ ਇਲਾਕੇ ਅੱਜ ਗੱਲ ਮੇਰੀ ਰਿਕਾਰਡ ਕਰ ਲਓ, ਉਹੀ 2-4 ਸਾਲਾਂ 'ਚ ਵੇਖ ਲਿਓ ਤੁਸੀਂ, ਉਹੀ ਇਲਾਕੇ ਚੀਕਾਂ ਮਾਰਦੇ ਤੁਹਾਨੂੰ ਨਜ਼ਰ ਆਉਣਗੇ ਵੀ ਸੇਮ ਤਾਂ ਗਾਂਹ ਤੁਰ ਗਈ।
ਹੂੰ ਜੀ।
ਤੇ ਜਿਹੜਾ ਨਹਿਰੀ ਪਾਣੀ ਜਿਹੜਾ ਨਹਿਰਾਂ ਵਹਿੰਦੀ, ਜਿਹੜਾ ਸੀਪੇਜ ਰਾਹੀਂ ਉਹਨਾਂ ਦਾ ਗਰਾਊਂਡ ਵਾਟਰ ਬਿਹਤਰ ਹੁੰਦਾ ਸੀਗਾ, ਉਹ ਜਿਹੜਾ ਹੈਗਾ ਉਹ ਨਹੀਂ ਉਹਨਾਂ ਦੀ ਪਹੁੰਚ ਤੋਂ ਦੂਰ ਹੋ ਗਿਆ ਨਹਿਰਾਂ ਪੱਕੀਆਂ ਕਰਨ ਕਰਕੇ।